ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। 2-4 ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਜਿਸ ਦਿਨ ਅਸੀਂ ਕਣਕ ਲਿਆਂਦੀ ਸੀ ਘਰੇ। ਉਹ ਕਣਕ ਨੂੰ ਤਾਂ ਪੂਰੀ ਤਰ੍ਹਾਂ ਧੁੱਪਾਂ ਲਵਾ ਕੇ 2-4 ਦਿਨ ਅਸੀਂ ਢੋਲ ਵਿੱਚ ਪਾ ਤਾ ਸੀ, ਤੁਸੀਂ ਦੇਖੀ ਹੋਣੀ ਆ। ਅਤੇ ਉਸ ਵਿੱਚੋਂ ਮੈਂ ਇੱਕ ਥੈਲਾ ਐਕਸਟਰਾ ਕਢਾ ਲਿਆ ਸੀ ਬਾਹਰ ਕਿ ਚਲੋ ਜਿਸ ਦਿਨ ਟਾਈਮ ਹੋਊਗਾ, ਛੁੱਟੀ ਹੋਊਗੀ ਪਾਪਾ ਨੂੰ, ਤਾਂ ਮੈਂ ਉਸ ਦਿਨ ਕਣਕ ਧੋ ਲੂੰਗੀ। ਅਤੇ ਅੱਜ ਹੌਲੀਡੇ ਸੀਗੀ, ਛੁੱਟੀ ਸੀਗੀ, ਤਾਂ ਮੈਂ ਸੋਚਿਆ ਕਿ ਚਲੋ ਸਾਝਰੇ ਸਾਝਰੇ ਹੁਣ ਤਾਂ ਦਿਨ ਬਥੇਰਾ ਚੜ੍ਹ ਜਾਂਦਾ ਗਰਮੀਆਂ ਕਰਕੇ। ਅਤੇ ਮੈਂ ਸੋਚਿਆ ਕਿ ਚਲੋ ਹੁਣ ਬੇਟਾ ਸੁੱਤਾ ਪਿਆ ਸੀ ਗੁਰਨਵਾਜ, ਇਸ ਦੇ ਪਾਪਾ ਉੱਠੇ ਹੋਏ ਸੀਗੇ, ਚਲੋ ਮੈਂ ਕਿਹਾ ਟੋਕਰੇ ਚੁਕਾ ਦੇਣਗੇ। ਅਤੇ ਮੈਂ ਛੁੱਟੀ ਦਾ ਲਾਹਾ ਲਿਆ ਅਤੇ ਕਣਕ ਧੋਣ ਲੱਗੀ ਹਾਂ। ਲਗਭਗ ਚਾਰ ਪੰਜ ਵਾਰੀ ਮੈਨੂੰ, ਪੰਜ ਤੋਂ ਵੀ ਵੱਧ ਵਾਰੀ ਮੈਨੂੰ ਕਣਕ ਧੋਣੀ ਪਈ, ਕਿਉਂਕਿ ਇਸ ਵਿੱਚ ਕੱਖ ਕੰਡਾ ਜਿਹਾ ਕਾਫੀ ਸੀ ਅਤੇ ਥੱਲੇ ਜੀ ਜੰਤ ਟਾਈਪ ਜਿਹਾ ਸੀਗਾ ਕੁਛ। ਅਤੇ ਚਲੋ ਨਿਕਲ ਗਿਆ ਪੰਜ ਛੇ ਵਾਰੀ ਧੋਣ ਤੋਂ ਬਾਅਦ। ਤੁਸੀਂ ਦੇਖ ਸਕਦੇ ਹੋ ਕਣਕ ਮੈਂ ਧੋ ਕੇ ਇੱਕ ਛਾਨਣੀ ਵਿੱਚ ਪਾ ਰਹੀ ਹਾਂ, ਸਟੀਲ ਦੀ ਛਾਨਣੀ ਵਿੱਚ। ਉਹ ਸਾਰਾ ਪਾਣੀ ਨੁੱਚੜ ਜਾਂਦਾ ਅਤੇ ਉਸ ਤੋਂ ਬਾਅਦ ਟੋਕਰੇ 'ਚ ਰੱਖ ਦਿੰਦੀ ਹਾਂ। ਲਗਭਗ ਦੋ ਟੋਕਰੇ ਹੋ ਗਏ ਸੀ। ਤੁਸੀਂ ਦੇਖ ਸਕਦੇ ਹੋ ਇੱਕ ਮੰਜੇ 'ਤੇ ਮੈਂ ਚਾਦਰ ਵਿਛਾ ਕੇ ਉਸ 'ਤੇ ਜਿੰਨੀ ਕਣਕ ਇੱਕ ਟੋਕਰਾ ਜਿਹੜਾ ਧੋਤਾ ਸੀਗਾ ਪਹਿਲਾਂ, ਇਸਦੇ ਪਾਪਾ ਨੇ ਨਾਲ ਚੁਕਾ ਕੇ ਟੋਕਰਾ ਇਸ 'ਤੇ ਮੰਜੇ 'ਤੇ ਪਵਾ ਤਾ ਅਤੇ ਮੈਂ ਪੂਰਾ ਇਕੱਲਾ ਇਕੱਲਾ ਦਾਣਾ ਫੋਲ ਰਹੀ ਹਾਂ। ਗਰਮੀਆਂ ਵਿੱਚ ਤਾਂ ਇੱਕ ਦਿਨ ਦੀ ਧੁੱਪਾਂ ਨਾਲ ਹੀ ਬਹੁਤ ਜ਼ਿਆਦਾ ਮਤਲਬ ਸੁੱਕ ਜਾਂਦੀ ਹੈ ਕਣਕ। ਇਹ ਸਰਦੀਆਂ ਵਿੱਚ ਹੁਣ ਤੱਕ ਜਿਹੜੀ ਕਣਕ ਧੋਤੀ ਨਹੀਂ ਜਾਂਦੀ ਹੈਗੀ, ਨਾ ਸੁੱਕਦੀ ਉਹ ਹੈ। ਅਤੇ ਹੁਣ ਲਗਭਗ ਇੱਕ ਦੋ ਦਿਨਾਂ ਦੀ ਪੂਰੀ ਧੁੱਪਾਂ ਲਵਾਉਂਗੀ ਕਿਹੜੀ, ਅਤੇ ਉਸ ਤੋਂ ਬਾਅਦ ਚਲੋ ਦਾਣਾ ਐਨ ਪੂਰੀ ਤਰ੍ਹਾਂ ਕੁਰਕੁਰਾ ਹੋ ਜਾਊਗਾ। ਵੈਸੇ ਤਾਂ ਸ਼ਾਮ ਤੱਕ ਇਸ ਦਾ ਪੂਰਾ ਇਹਨੇ ਸੁੱਕ ਜਾਣਾ, ਬਟ ਫਿਰ ਵੀ ਮੈਂ ਦੋ ਧੁੱਪਾਂ ਲਵਾ ਦੂੰਗੀ, ਕਣਕ ਐਨ ਵਧੀਆ ਇਕੱਲਾ ਇਕੱਲਾ ਦਾਣਾ ਕੁਰਕੁਰਾ ਜਿਹਾ ਹੋ ਜਾਊਗਾ। ਚੰਗੀ ਤਰ੍ਹਾਂ ਫੋਲ ਦਿੱਤੀ ਹੈ ਕਣਕ। ਅਤੇ ਅੱਜ ਤੁਸੀਂ ਦੇਖ ਸਕਦੇ ਹੋ ਲਗਭਗ 2 ਘੰਟੇ ਮਗਰੋਂ, 3 ਘੰਟੇ ਮਗਰੋਂ ਮੈਂ ਇਹਦੇ ਵਿੱਚ ਹੱਥ ਫੇਰਨ ਆਈ ਹਾਂ। ਦੇਖ ਸਕਦੇ ਹੋ ਕਿ ਸੁੱਕੀ ਪਈ ਆ, ਮਤਲਬ ਜੋ ਉੱਪਰਲੇ ਦਾਣੇ ਨੇ ਪੂਰੀ ਤਰ੍ਹਾਂ ਸੁੱਕੇ ਪਏ ਨੇ, ਜੋ ਥੱਲੇ ਨੇ ਉਹ ਥੋੜ੍ਹੀ ਜਿਹੀ ਨਰਮਾਈ ਆ। ਯਾਨੀ ਇੰਨੀ ਜ਼ਿਆਦਾ ਧੁੱਪਾਂ ਹੈ ਅੱਜ ਕਿ ਮਤਲਬ ਇੱਕ ਦਿਨ ਬਹੁਤ ਹੈ ਇਹਦੇ ਵਾਸਤੇ, ਧੁੱਪਾਂ ਵਾਸਤੇ। ਪਰ ਚਲੋ ਜੇ 2 ਦਿਨ, ਮੈਂ 2 ਦਿਨ ਧੁੱਪਾਂ ਲਵਾਉਂਗੀ ਇਸ ਨੂੰ। ਇੱਕ ਮੰਜਾ ਚੱਕ ਕੇ ਅੰਦਰ ਰੱਖ ਦਾਂਗੇ ਰਾਤ ਨੂੰ ਇਕੱਠੀ ਕਰਕੇ ਕਣਕ। ਅਤੇ ਜਿਹੜੀ ਬਾਕੀ ਬਚੀ ਸੀ ਕਣਕ ਦੀ ਮੈਂ ਪੱਲੀ 'ਤੇ ਪਾ ਤੀ ਸੀਗੀ, ਲਗਭਗ ਦੋ ਟੋਕਰੇ ਹੋ ਗਏ ਸੀ ਮੇਰੇ। ਸਾਰਿਆਂ ਵਿੱਚ ਮੈਂ ਕੇਰਾਂ ਕੇਰਾਂ ਵਾਰੀ ਹੱਥ ਫੇਰ ਦੂੰਗੀ, ਤਾਂ ਜੋ ਜਿਹੜੇ ਥੱਲੇ ਦਾਣੇ ਨੇ ਉਹ ਉੱਪਰ ਆ ਜਾਣਗੇ ਨਰਮਾਈ ਵਾਲੇ, ਜਿਹੜੇ ਸੁੱਕੇ ਦਾਣੇ ਨੇ ਉਹ ਥੱਲੇ ਚਲੇ ਜਾਣਗੇ। ਵੈਸੇ ਵੀ ਫਰਸ਼ ਇੰਨਾ ਜ਼ਿਆਦਾ ਗਰਮ ਹੈ ਕਿ ਉਸਨੇ ਆਲਰੇਡੀ ਅੱਧੇ ਦਾਣੇ ਸੁਕਾ ਤੇ। ਥੱਲੇ ਵਿਛਾਉਣ ਦਾ ਥੋੜ੍ਹਾ ਜਿਹਾ ਫਾਇਦਾ ਇਹ ਹੁੰਦਾ ਵੀ ਛੇਤੀ ਕਣਕ ਸੁੱਕ ਜਾਂਦੀ ਹੈ, ਬਟ ਥੋੜ੍ਹੀ ਜਿਹੀ ਕੀੜਿਆਂ ਦੀ ਪ੍ਰੋਬਲਮ ਰਹਿੰਦੀ ਹੈ ਕਿ ਕੀੜੀਆਂ ਚੜ੍ਹ ਜਾਂਦੀਆਂ ਨੇ, ਇਸ ਲਈ ਮੈਂ ਮੰਜਾ ਵਿਛਾਇਆ ਸੀ, ਆਈ ਮੀਨ ਡਾਹਿਆ ਸੀ। ਚਲੋ ਜਦੋਂ ਸੁੱਕ ਜੂਗੀ ਫਿਰ ਥੈਲੇ ਵਿੱਚ ਪਾ ਕੇ ਚੱਕੀ 'ਤੇ ਧਰੀ ਜਾਊਗੀ। ਬੜੀ ਮਿਹਨਤ ਕਰਨੀ ਪੈਂਦੀ ਹੈ ਕਣਕ ਵਾਸਤੇ, ਧੋਣ ਵਾਸਤੇ, ਆਹ ਕਰਨ ਵਾਸਤੇ ਵੀ, ਆਟਾ ਰੋਟੀ ਪਕਾਉਣ ਵਾਸਤੇ ਵੀ। ਤਾਂ ਹੀ ਕਹਿੰਦੇ ਹੁੰਦੇ ਆ ਕਿ ਢਿੱਡ ਰੋਟੀ ਮੰਗਦਾ, ਢਿੱਡ ਵਾਸਤੇ ਸਭ ਕੁਛ ਕਰਨਾ ਪੈਂਦਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।